ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਔਰ ਸਾਮਰਥੀ ਨਾਂ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਪ੍ਰਭੂ ਦੇ ਲੋਕੋ, ਅੱਜ ਮੈਂ ਤੁਹਾਡੇ ਲਈ ਇੱਕ ਸੰਦੇਸ਼ ਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹਨਾ ਚਾਹੁੰਦਾ ਹਾਂ ਔਰ ਇੱਕ ਵਚਨ ਪੜ੍ਹ ਕੇ ਅਸੀਂ ਅੱਜ ਦੇ ਵਿਸ਼ੇ ਦੇ ਉੱਤੇ ਧਿਆਨ ਕਰਾਂਗੇ। ਪ੍ਰਭੂ ਦੇ ਵਚਨ ਨਿਆਂਇਆਂ ਦੀ ਕਿਤਾਬ 16 ਅਧਿਆਇ ਦੇ 6 ਵਚਨ ਦੇ ਵਿੱਚ ਇਸ ਪ੍ਰਕਾਰ ਲਿਖਿਆ ਹੈ, ਤਦ ਦਲੀਲਾ ਨੇ ਸ਼ਮਸ਼ੂਨ ਨੂੰ ਆਖਿਆ, ਮੈਨੂੰ ਇਹ ਦੱਸ ਤਾਂ ਜੋ ਤੇਰੀ ਇਹ ਡਾਢੀ ਸ਼ਕਤੀ ਕਿਸ ਕਰਕੇ ਹੈ ਤੇ ਤੈਨੂੰ ਕੋਈ ਕਿਸ ਤਰ੍ਹਾਂ ਬੰਨੇ ਜੋ ਉਹ ਤੈਨੂੰ ਅਧੀਨ ਕਰ ਲਵੇ। ਮੇਰੇ ਅਜ਼ੀਜ਼ੋ, ਪਰਮੇਸ਼ਰ ਦੇ ਵਚਨ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਦਲੀਲਾ, ਜਿਸ ਦੇ ਨਾਂ ਦਾ ਅਰਥ ਹੈ ਨਾਜ਼ੁਕ ਜਾਂ ਕਮਜ਼ੋਰ, ਸ਼ਮਸ਼ੂਨ, ਜਿਸ ਦੇ ਨਾਮ ਦਾ ਅਰਥ ਹੈ ਸੂਰਜ, ਰੋਸ਼ਨੀ ਦੇਣ ਵਾਲਾ, ਹਨੇਰਿਆਂ ਨੂੰ ਖਤਮ ਕਰਨ ਵਾਲਾ ਔਰ ਆਪਣੀ ਰੋਸ਼ਨੀ ਦੇ ਦੁਆਰਾ ਬਹੁਤ ਸਾਰੇ ਫੁੱਲ, ਫਲਾਂ, ਪੌਦਿਆਂ, ਫਸਲਾਂ ਨੂੰ ਉਗਾਉਣ ਵਾਲਾ। ਔਰ ਇਹ ਜਿਹੜਾ ਸੂਰਜ ਜਿਸ ਦਾ ਨਾਮ ਸ਼ਮਸ਼ੂਨ ਹੈ, ਜਦੋਂ ਦਲੀਲਾ ਨਾਂ ਦੀ ਔਰਤ ਇਹਦੇ ਸੰਪਰਕ ਦੇ ਵਿੱਚ ਆਉਂਦੀ ਹੈ ਤਾਂ ਉਹਨੇ ਪਹਿਲਾ ਸਵਾਲ ਇਹ ਖੜ੍ਹਾ ਕੀਤਾ ਹੈ ਕਿ ਦੱਸ, ਤੇਰੀ ਜਿਹੜੀ ਵੱਡੀ ਸ਼ਕਤੀ ਆ, ਉਹਦਾ ਰਾਜ਼ ਕੀ ਆ? ਔਰ ਹੌਲੀ ਹੌਲੀ ਇਹ ਔਰਤ ਉਹਦੇ ਕੋਲੋਂ ਉਹਦਾ ਰਾਜ਼ ਪੁੱਛਦੀ, ਉਹਦਾ ਭੇਤ ਲੈਂਦੀ ਆ, ਤਾਂ ਕਿ ਉਸ ਇਨਸਾਨ ਨੂੰ ਜਿਹੜਾ ਸ਼ਮਸ਼ੂਨ ਆ, ਪਰਮੇਸ਼ਰ ਦੇ ਵੱਲੋਂ ਮਸਹ ਕੀਤਾ ਗਿਆ ਹੈ, ਉਹਦੇ ਮਸਹ ਨੂੰ ਖਰਾਬ ਕਰ ਸਕੇ ਔਰ ਮਸਹ ਨੂੰ ਹੀ ਨਹੀਂ ਬਲਕਿ ਉਹਦੀ ਜ਼ਿੰਦਗੀ ਨੂੰ ਵੀ ਬਰਬਾਦ ਕਰ ਸਕੇ। ਔਰ ਇਹ ਜਿਹੜੇ ਲੋਕ ਹੁੰਦੇ ਸਨ ਮਾਂ ਦੇ ਪੇਟ ਤੋਂ ਨਜ਼ੀਰ, ਜਦ ਅਸੀਂ ਪਵਿੱਤਰ ਵਚਨ ਦੇ ਵਿੱਚ ਪੜ੍ਹਨ ਲਿਖਿਆ, ਉਹ ਮਾਂ ਦੇ ਗਰਭ ਤੋਂ ਹੀ ਪਰਮੇਸ਼ਰ ਦਾ ਨਜ਼ੀਰ ਠਹਿਰਾਇਆ ਹੋਇਆ ਸੀ। ਔਰ ਨਜ਼ੀਰ ਲੋਕ ਜਿਹੜੇ ਹੁੰਦੇ ਸਨ, ਉਹਨਾਂ ਦੇ ਵਿੱਚ ਇਹ ਤਿੰਨ ਖੂਬੀਆਂ ਹੁੰਦੀਆਂ ਸਨ। ਨਜ਼ੀਰ ਲੋਕ ਜਿਹੜੇ ਨੇ, ਉਹ ਇਬਰਾਨੀਆਂ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਝੁੰਡ ਹੈ ਔਰ ਇਹਨਾਂ ਦੇ ਵਿੱਚ ਤਿੰਨ ਖਾਸ ਗੱਲਾਂ ਪਾਈਆਂ ਜਾਂਦੀਆਂ ਹਨ। ਇਹ ਪਹਿਲੇ ਨੰਬਰ ਤੇ ਅੰਗੂਰਾਂ ਤੋਂ ਬਣਨ ਵਾਲੇ ਕਿਸੇ ਵੀ ਅਲਕੋਹਲ ਨੂੰ ਨਹੀਂ ਸੀ ਪੀਂਦੇ, ਔਰ ਤਾਂ ਕਿ ਇਹ ਪਰਮੇਸ਼ਰ ਦੀ ਵਿਧੀਆਂ ਨੂੰ ਤੋੜ ਨਾ ਸਕਣ। ਅੰਗੂਰਾਂ ਦਾ ਰਸ ਤਾਂ ਪੀ ਸਕਦੇ ਸਨ, ਪਰ ਅੰਗੂਰਾਂ ਤੋਂ ਬਣੀ ਹੋਈ ਕੋਈ ਨਸ਼ੀਲੀ ਚੀਜ਼, ਨਸ਼ੀਲੇ ਪਦਾਰਥ ਨੂੰ ਨਹੀਂ ਸਨ ਪੀਂਦੇ। ਦੂਸਰੀ ਗੱਲ, ਇਹ ਨਜ਼ੀਰ ਲੋਕ ਜਿਹੜੇ ਸਨ, ਇਹ ਆਪਣੇ ਸਿਰ ਦੇ ਵਾਲਾਂ ਦੇ ਉੱਤੇ ਉਸ ਤਰ੍ਹਾਂ ਨਹੀਂ ਫਿਰਵਾਉਂਦੇ ਸਨ। ਤੀਸਰੀ ਗੱਲ, ਇਹ ਕਿਸੇ ਲਾਸ਼ ਨੂੰ ਟੱਚ ਨਹੀਂ ਸੀ ਕਰਦੇ, ਭਾਵੇਂ ਉਹ ਲਾਸ਼ ਇਹਨਾਂ ਦੇ ਕਿਸੇ ਕਰੀਬੀ ਇਨਸਾਨ ਦੀ ਕਿਉਂ ਨਾ ਹੋਵੇ। ਔਰ ਚੌਥੀ ਗੱਲ, ਇਹ ਕਬਰਾਂ ਵਿੱਚ ਨਹੀਂ ਜਾਂਦੇ ਸਨ। ਨਜ਼ੀਰ ਐਸੇ ਲੋਕ ਸਨ ਜੋ ਪਰਮੇਸ਼ਰ ਦੇ ਲਈ ਪਵਿੱਤਰ ਹੁੰਦੇ ਸਨ, ਆਪਣੇ ਆਪ ਨੂੰ ਖੁਦਾ ਦੇ ਲਈ ਅਲੱਗਤਾਈ ਦੇ ਵਿੱਚ ਰੱਖਦੇ ਸਨ। ਪਰੰਤੂ ਇਸ ਸ਼ਮਸ਼ੂਨ ਨੇ ਇਹਨਾਂ ਚੀਜ਼ਾਂ ਦੇ ਉੱਤੇ ਤਾਂ ਜਿੱਤ ਪਾ ਲਈ, ਇਹਨਾਂ ਵਿਧੀਆਂ ਨੂੰ ਤਾਂ ਪੂਰਾ ਕਰ ਲਿਆ, ਪਰ ਖੁਦਾ ਦਾ ਅਭਿਸ਼ੇਕਤ ਦਾਸ ਹੋਣ ਦੇ ਨਾਤੇ ਇੱਕ ਐਸੀ ਔਰਤ ਜਿਹੜੀ ਵਿਰੋਧੀਆਂ ਦੇ ਵੱਲੋਂ, ਫਲਸਤੀਨੀ ਲੋਕਾਂ ਦੇ ਵੱਲੋਂ ਠਹਿਰਾਈ ਹੋਈ ਸੀ, ਉਹਦੇ ਸੰਪਰਕ ਦੇ ਵਿੱਚ ਆ ਗਿਆ। ਜਿਵੇਂ ਹੀ ਇਸ ਔਰਤ ਨੇ ਕਈ ਵਾਰੀ ਉਹਨੂੰ ਪੁੱਛਿਆ, ਦੱਸ ਤੇਰੀ ਸ਼ਕਤੀ ਦਾ ਰਾਜ ਕੀ ਆ, ਦੱਸ ਕੋਈ ਤੈਨੂੰ ਕਿਸ ਤਰ੍ਹਾਂ ਫੜੇ ਬੰਨੇ ਤਾਂ ਜੋ ਤੂੰ ਕਮਜ਼ੋਰ ਹੋਵੇਂ ਅਤੇ ਲੋਕ ਤੈਨੂੰ ਆਪਣੇ ਅਧੀਨ ਕਰ ਲੈਣ। ਇਸ ਨੇ ਚਾਰ ਦਫਾ ਆਪਣੇ ਆਪ ਦੇ ਲਈ ਬੋਲਿਆ। ਪਹਿਲੀ ਗੱਲ ਇਸ ਨੇ ਬੋਲੀ, ਜੇ ਕੋਈ ਹਰੀਆਂ ਸ਼ਮਕਾਂ ਨਾਲ ਮੈਨੂੰ ਬੰਨ੍ਹ ਲਵੇ ਤਾਂ ਮੈਂ ਕਮਜ਼ੋਰ ਹੋ ਜਾਵਾਂਗਾ। ਫਿਰ ਦੂਸਰੀ ਵਾਰੀ ਕਿਹਾ, ਜੇ ਕੋਈ ਮੈਨੂੰ ਨਵੀਆਂ ਲੱਜਾਂ ਨਾਲ ਬੰਨ੍ਹ ਲਵੇ ਤਾਂ ਮੈਂ ਕਮਜ਼ੋਰ ਹੋ ਜਾਵਾਂਗਾ। ਤੀਸਰੀ ਵਾਰੀ ਇਸ ਨੇ ਕਿਹਾ, ਮੇਰੇ ਸਿਰ ਦੀਆਂ ਸੱਤ ਲਟਾਂ ਜੇ ਕੋਈ ਤਾਣੇ ਦੇ ਵਿੱਚ ਬੁਣ ਦਵੇ ਤਾਂ ਮੈਂ ਕਮਜ਼ੋਰ ਹੋ ਜਾਵਾਂਗਾ। ਮੇਰੇ ਅਜ਼ੀਜ਼ੋ, ਤਿੰਨ ਵਾਰੀ ਇਸ ਨੇ ਗਲਤ ਤਰੀਕੇ ਦੇ ਨਾਲ ਉਸ ਨੂੰ ਆਪਣਾ ਭੇਤ ਦੱਸਿਆ, ਪਰ ਉਹ ਔਰਤ ਜਿਹੜੀ ਸ਼ੈਤਾਨ ਦੇ ਵੱਲੋਂ ਭੇਜੀ ਗਈ ਸੀ, ਉਹਨੇ ਇੱਕ ਜਿੱਦ ਫੜ ਲਈ ਕਿ ਨਹੀਂ, ਇਹ ਇਨਸਾਨ ਮੈਨੂੰ ਸਹੀ ਭੇਤ ਨਹੀਂ ਦੇ ਰਿਹਾ। ਚੌਥੀ ਵਾਰੀ ਫਿਰ ਉਸਨੇ ਕਿਹਾ, ਤੂੰ ਮੇਰੇ ਨਾਲ ਮਖੌਲ ਕੀਤਾ ਹੈ ਔਰ ਤੂੰ ਮੈਨੂੰ ਪਿਆਰ ਨਹੀਂ ਕਰਦਾ। ਔਰ ਚੌਥੀ ਵਾਰੀ ਫਿਰ ਸ਼ਮਸ਼ੂਨ ਨੇ ਉਸ ਨੂੰ ਕਿਹਾ, ਮੈਂ ਆਪਣੀ ਮਾਂ ਦੇ ਪੇਟ ਤੋਂ ਹੀ ਨਜ਼ੀਰ ਹਾਂ, ਮੈਂ ਪਵਿੱਤਰ ਠਹਿਰਾਇਆ ਹੋਇਆ ਹਾਂ ਔਰ ਮੇਰੇ ਸਿਰ ਦੇ ਉੱਤੇ ਕਦੇ ਉਸਤਰਾ ਨਹੀਂ ਚੱਲਿਆ, ਔਰ ਜੇਕਰ ਮੇਰੇ ਸਿਰ ਦੇ ਉੱਤੇ ਉਸਤਰਾ ਚੱਲੇਗਾ, ਮੇਰੇ ਸਿਰ ਦੀਆਂ ਸੱਤ ਲਟਾਂ ਕੱਟੀਆਂ ਜਾਣਗੀਆਂ ਤੇ ਮੈਂ ਆਮ ਇਨਸਾਨਾਂ ਵਾਲਾ ਹੋ ਜਾਵਾਂਗਾ, ਕਮਜ਼ੋਰ ਹੋ ਜਾਵਾਂਗਾ। ਜਦ ਇਹਨੇ ਚੌਥੀ ਵਾਰੀ ਆਪਣੇ ਆਪ ਨੂੰ ਕਿਹਾ, ਮੈਂ ਨਿਰਬਲ ਹੋ ਜਾਵਾਂਗਾ, ਕਮਜ਼ੋਰ ਹੋ ਜਾਵਾਂਗਾ, ਤੋ ਮੇਰੇ ਅਜ਼ੀਜ਼ੋ, ਸੱਚਮੁੱਚ ਇਹਦੇ ਮੂੰਹ ਦੇ ਵਿੱਚੋਂ ਨਿਕਲਣ ਵਾਲੇ ਇੱਕ ਇੱਕ ਸ਼ਬਦ ਦੇ ਦੁਆਰਾ ਜੋ ਇਹ ਆਪਣੇ ਆਉਣ ਵਾਲੇ ਫਿਊਚਰ ਦੇ ਉੱਤੇ ਪ੍ਰੋਫੈਸੀ ਕਰ ਰਿਹਾ ਸੀ, ਕੋਈ ਮੈਨੂੰ ਇਸ ਤਰ੍ਹਾਂ ਬੰਨ੍ਹੇਗਾ ਕਮਜ਼ੋਰ ਹੋਵਾਂਗਾ, ਹਰੀਆਂ ਸ਼ਮਕਾਂ ਨਾਲ ਬੰਨ੍ਹੇਗਾ ਕਮਜ਼ੋਰ ਹੋਵਾਂਗਾ, ਨਵੀਆਂ ਲੱਜਾਂ ਨਾਲ ਬੰਨ੍ਹੇਗਾ ਕਮਜ਼ੋਰ ਹੋਵਾਂਗਾ। ਤੋ ਜੋ ਕੁਛ ਸ਼ਬਦ ਇਹਨੇ ਆਪਣੇ ਮੂੰਹ ਦੇ ਵਿੱਚੋਂ ਬੋਲੇ, ਤੇਹਾ ਹੀ ਇਹਦੇ ਵਾਸਤੇ ਹੋ ਗਿਆ। ਚੌਥੀ ਵਾਰੀ ਇਹਨੇ ਆਪਣੀ ਅਸਲੀਅਤ ਉਸ ਔਰਤ ਦਲੀਲਾ ਨੂੰ ਦੱਸੀ ਔਰ ਸ਼ਮਸ਼ੂਨ ਨੂੰ ਉਸ ਔਰਤ ਨੇ ਸੱਚਮੁੱਚ ਆਪਣੇ ਕਬਜ਼ੇ ਦੇ ਵਿੱਚ ਲਿਆ, ਬੜੇ ਪਿਆਰ ਦੇ ਨਾਲ ਸੁਲਾਇਆ ਆਪਣੇ ਗੋਡਿਆਂ ਦੇ ਉੱਤੇ, ਇੱਕ ਇਨਸਾਨ ਨੂੰ ਬੁਲਾਇਆ, ਉਹਨੂੰ ਬੰਨ੍ਹਿਆ ਔਰ ਉਹਦੇ ਸਿਰ ਦੇ ਉੱਤੇ ਉਸਤਰਾ ਚਲਾ ਦਿੱਤਾ ਔਰ ਪਰਮੇਸ਼ਰ ਦਾ ਮਸਹ ਉਹਦੇ ਜੀਵਨ ਦੇ ਵਿੱਚੋਂ ਖਤਮ ਹੋ ਗਿਆ। ਅਸਲ ਦੇ ਵਿੱਚ ਪਰਮੇਸ਼ਰ ਦਾ ਮਸਹ ਤੇ ਉਹਦੇ ਜੀਵਨ ਦੇ ਵਿੱਚੋਂ ਪਰਮੇਸ਼ਰ ਨੇ ਖਤਮ ਨਹੀਂ ਕੀਤਾ। ਇਹਨੇ ਆਪਣੇ ਮੂੰਹ ਦੇ ਵਿੱਚੋਂ ਜਿਹੜੀਆਂ ਗੱਲਾਂ ਬੋਲੀਆਂ, ਜਿਹੜੇ ਸ਼ਬਦ ਕੱਢੇ, ਜਿਹੜੀ ਭਵਿੱਖਬਾਣੀ ਕੀਤੀ, ਉਹੀ ਇਹਦੇ ਜੀਵਨ ਦੇ ਵਿੱਚ ਪੂਰੀ ਹੋ ਗਈ ਔਰ ਖੁਦਾ ਦਾ ਮਸਹ ਇਹਦੇ ਜੀਵਨ ਦੇ ਉੱਤੋਂ ਪੂਰੀ ਤਰ੍ਹਾਂ ਹਟ ਗਿਆ। ਮੇਰੇ ਪਿਆਰੇ ਭੈਣ ਭਰਾਓ, ਪ੍ਰਭੂ ਦੇ ਲੋਕੋ, ਸੱਚਮੁੱਚ ਜੋ ਕੁਝ ਵੀ ਅਸੀਂ ਬੋਲਦੇ ਹਾਂ, ਉਹ ਸਾਡੇ ਜੀਵਨ ਦੇ ਉੱਤੇ ਬੜਾ ਗਹਿਰਾ ਅਸਰ ਕਰਦਾ ਹੈ। ਇਸ ਲਈ ਇਹਦੇ ਜੀਵਨ ਦੇ ਵਿੱਚ ਬੁਰਾਈ, ਮੁਸੀਬਤ, ਆਫਤ, ਕਲੇਸ਼ ਇਹਦੇ ਆਪਣੇ ਮੂੰਹ ਦੇ ਵਿੱਚੋਂ ਬੋਲੇ ਗਏ ਸ਼ਬਦਾਂ ਦੇ ਨਾਲ ਆਇਆ। ਇਸ ਕਰਕੇ ਹਮੇਸ਼ਾ ਚੰਗੇ ਸ਼ਬਦਾਂ ਨੂੰ ਬੋਲੀਏ ਤਾਂ ਕਿ ਪਰਮੇਸ਼ਰ ਦਾ ਮਸਹ ਜਿਹੜਾ ਆ, ਉਹ ਕਿਤੇ ਸਾਡੇ ਜੀਵਨ ਦੇ ਵਿੱਚੋਂ ਨਾਸ਼ ਨਾ ਹੋ ਜਾਵੇ। ਜਦ ਅਸੀਂ ਅੱਗੇ ਵਧਦੇ ਹਾਂ ਤਾਂ ਉਸ ਵਚਨ ਦੇ ਵਿੱਚ 16 ਅਧਿਆਇ ਦੇ ਵਿੱਚ ਲਿਖਿਆ ਹੈ ਕਿ ਉਸ ਔਰਤ ਨੇ ਇਹਨੂੰ ਬੰਨ੍ਹ ਲਿਆ। ਉਸ ਤੋਂ ਇਲਾਵਾ ਉਹ ਜਿਹੜੇ ਫਲਸਤੀਨੀ, ਜਿਹੜੇ ਇਜ਼ਰਾਈਲੀ ਲੋਕਾਂ ਦੇ ਵਿਰੋਧ ਵਿੱਚ ਸਨ, ਉਹਨਾਂ ਨੇ ਇਹਨੂੰ ਬੰਨ੍ਹਿਆ, ਇਹਦੀਆਂ ਅੱਖਾਂ ਨੂੰ ਕੱਢ ਦਿੱਤਾ, ਪੈਰਾਂ ਦੇ ਵਿੱਚ ਜੰਜੀਰਾਂ ਨੂੰ ਪਾ ਦਿੱਤਾ, ਕੈਦਖਾਨੇ ਦੇ ਵਿੱਚ ਸੁੱਟ ਦਿੱਤਾ ਔਰ ਚੱਕੀ ਪੀਸਣ ਲੱਗਾ। ਉਸ ਤੋਂ ਬਾਅਦ ਉਹਨਾਂ ਲੋਕਾਂ ਨੇ ਇਹਦਾ ਤਮਾਸ਼ਾ ਬਣਾ ਦਿੱਤਾ। ਅੱਜ ਬਹੁਤ ਸਾਰੇ ਲੋਕ ਨੇ, ਜਦ ਖੁਦਾ ਦੀ ਕਿਰਪਾ ਆਉਂਦੀ ਹੈ, ਪ੍ਰਭੂ ਦੀ ਗ੍ਰੇਸ ਆਉਂਦੀ ਹੈ, ਤਾਂ ਉਸ ਗ੍ਰੇਸ ਨੂੰ ਜਿਹੜਾ ਆ ਅਣਗਹਿਲਿਆਂ ਕਰ ਦਿੰਦੇ ਆ, ਕੇਅਰਲੈਸ ਕਰਦੇ ਆ। ਪਰਮੇਸ਼ਰ ਦੇ ਵੱਲੋਂ ਮਿਲਿਆ ਹੋਇਆ ਹਰ ਇੱਕ ਵਰਦਾਨ ਬੜਾ ਖਾਸ ਹੈ। ਜੋ ਪਰਮੇਸ਼ਰ ਨੇ ਕਿਰਪਾ ਦਿੱਤੀ ਹੈ, ਉਹਨੂੰ ਸੰਭਾਲ ਕੇ ਰੱਖਣਾ ਸਾਡਾ ਆਪਣਾ ਕੰਮ ਹੈ। ਔਰ ਕੋਈ ਵੀ ਇਨਸਾਨ ਜਿਹੜਾ ਪਰਮੇਸ਼ਰ ਦੇ ਭੇਤਾਂ ਨੂੰ ਚੁਰਾਉਂਦਾ ਹੈ ਔਰ ਗਲਤ ਤਰੀਕੇ ਦੇ ਨਾਲ ਉਹਦੇ ਭੇਤਾਂ ਨੂੰ ਆਪਣੇ ਜੀਵਨ ਦੇ ਵਿੱਚ ਲੈਂਦਾ ਹੈ ਔਰ ਖੁਦਾ ਦੇ ਮਸਹ ਨੂੰ ਗਲਤ ਰੀਤੀ ਦੇ ਨਾਲ ਇਸਤੇਮਾਲ ਕਰਦਾ ਹੈ, ਸੱਚਮੁੱਚ ਪਰਮੇਸ਼ਰ ਦਾ ਮਸਹ ਉਹਦੇ ਕੋਲੋਂ ਅਲੱਗ ਹੋ ਜਾਂਦਾ ਹੈ, ਪ੍ਰਭੂ ਦੀ ਹਜ਼ੂਰੀ ਉਹਦੇ ਕੋਲੋਂ ਚਲੀ ਜਾਂਦੀ ਹੈ ਔਰ ਪਰਮੇਸ਼ਰ ਜਿਹੜਾ ਹੈ ਉਹਦੇ ਕੋਲੋਂ ਅੱਡ ਹੋ ਜਾਂਦਾ ਹੈ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਹਾਂ, ਪਰਮੇਸ਼ਰ ਦੀ ਜਗ੍ਹਾ ਕਿਸੇ ਨੂੰ ਨਾ ਦਿਓ, ਕਿਉਂਕਿ ਪਰਮੇਸ਼ਰ ਦੀ ਜਗ੍ਹਾ ਅਗਰ ਤੁਸੀਂ ਕਿਸੇ ਵੀ ਚੀਜ਼ ਨੂੰ ਦਿੰਦੇ ਹੋ, ਹੋ ਸਕਦਾ ਤੁਹਾਡਾ ਕਾਰੋਬਾਰ ਹੋਵੇਗਾ, ਹੋ ਸਕਦਾ ਆ ਤੁਹਾਡੇ ਰਿਸ਼ਤੇਦਾਰ ਹੋਣਗੇ। ਅਗਰ ਪਰਮੇਸ਼ਰ ਦੇ ਨਾਲ ਵੱਧ ਤੁਸੀਂ ਕਿਸੇ ਇਨਸਾਨ ਨੂੰ ਜਗ੍ਹਾ ਦਿੰਦੇ ਹੋ, ਤਾਂ ਫਿਰ ਪਰਮੇਸ਼ਰ ਤੁਹਾਡੇ ਕੋਲੋਂ ਵੱਖ ਹੋ ਜਾਵੇਗਾ। ਪਰਮੇਸ਼ਰ ਜਿਵੇਂ ਹੀ ਸ਼ਮਸ਼ੂਨ ਦੇ ਕੋਲੋਂ ਵੱਖ ਹੋਇਆ, ਲਿਖਿਆ ਵੈਰੀਆਂ ਦੇ ਹੱਥਾਂ ਦੇ ਵਿੱਚ ਚਲਾ ਗਿਆ। ਖੁਦਾ ਦੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਵੇਂ ਹੀ ਵੈਰੀਆਂ ਦੇ ਹੱਥਾਂ ਦੇ ਵਿੱਚ ਸ਼ਮਸ਼ੂਨ ਚਲਾ ਗਿਆ, ਸਭ ਤੋਂ ਪਹਿਲਾਂ ਉਹਦੀਆਂ ਅੱਖਾਂ ਕੱਢੀਆਂ ਗਈਆਂ। ਪਾਪ ਇਨਸਾਨ ਦੀਆਂ ਅੱਖਾਂ ਕਢਵਾ ਦਿੰਦਾ ਹੈ। ਪਾਪ ਪੈਰਾਂ ਦੇ ਵਿੱਚ ਜੰਜੀਰਾਂ ਪਵਾ ਦਿੰਦਾ ਹੈ। ਪਾਪ ਗੁਲਾਮ ਬਣਾ ਦਿੰਦਾ ਹੈ ਔਰ ਗੁਲਾਮੀ ਦੇ ਵਿੱਚ ਕੰਮ ਕਰਨ ਲਈ ਮਜਬੂਰ ਕਰਦਾ ਹੈ। ਪਾਪ ਇੱਕ ਇਨਸਾਨ ਨੂੰ ਨੰਗਿਆਂ ਕਰ ਦਿੰਦਾ ਹੈ। ਪਾਪ ਇਨਸਾਨ ਦਾ ਤਮਾਸ਼ਾ ਬਣਾ ਦਿੰਦਾ ਹੈ। ਪਾਪ ਪਰਮੇਸ਼ਰ ਤੋਂ ਦੂਰ ਕਰ ਦਿੰਦਾ ਹੈ। ਪਾਪ ਮੌਤ ਤੱਕ ਲੈ ਕੇ ਚਲਾ ਜਾਂਦਾ ਹੈ। ਇਸ ਲਈ ਜਿਹੜੇ ਲੋਕ ਪਰਮੇਸ਼ਰ ਦੇ ਅਨਾਇੰਟਡ ਹੈ, ਕੋਈ ਵਿਸ਼ਵਾਸੀ ਹੈ, ਕੋਈ ਸੇਵਕ ਹੈ, ਖੁਸ਼ਖਬਰੀ ਸੁਣਾਉਣ ਵਾਲਾ ਹੈ, ਅਪੋਸਲ ਹੈ, ਪ੍ਰੋਫਟ ਹੈ, ਕੋਈ ਵੀ ਹੈ, ਖੁਦਾ ਦਾ ਸੇਵਕਾਈ ਜਿਸ ਵੀ ਵਰਦਾਨ ਦੇ ਨਾਲ ਕਰ ਰਿਹਾ ਹੈ, ਸੋ ਬੜੇ ਕੇਅਰਫੁਲ ਹੋ ਕੇ ਕਰੀਏ, ਕਿਉਂਕਿ ਜਿਹੜੀ ਪਰਮੇਸ਼ਰ ਦੀ ਸੇਵਕਾਈ ਹੈ ਉਹ ਮਸਹ ਦੇ ਨਾਲ ਹੁੰਦੀ ਹੈ। ਅਗਰ ਮਸਹ ਚਲਾ ਗਿਆ ਤਾਂ ਪਰਮੇਸ਼ਰ ਅਲੱਗ ਹੋ ਜਾਵੇਗਾ। ਪਰਮੇਸ਼ਰ ਅਲੱਗ ਹੋ ਜਾਵੇਗਾ ਤਾਂ ਜੀਵਨ ਦੁੱਖ, ਕਲੇਸ਼, ਮੁਸੀਬਤਾਂ ਦੇ ਨਾਲ ਭਰ ਜਾਵੇਗਾ। ਇਸ ਕਰਕੇ ਆਪਣੇ ਪਰਮੇਸ਼ਰ ਦੇ ਨਾਲ ਵੱਧ ਕਦੇ ਵੀ ਕਿਸੇ ਇਨਸਾਨ ਦੇ ਨਾਲ ਪਿਆਰ ਨਾ ਕਰੋ, ਕਿਉਂਕਿ ਪਰਮੇਸ਼ਰ ਦੇ ਨਾਲ ਕੀਤਾ ਗਿਆ ਪਿਆਰ ਤੁਹਾਡੇ ਲਈ ਬਰਕਤ ਦਾ ਕਾਰਨ ਬਣ ਸਕਦਾ ਹੈ। ਔਰ ਅਗਰ ਤੁਸੀਂ ਪਰਮੇਸ਼ਰ ਦੇ ਨਾਲ ਪਿਆਰ ਕਰੋਗੇ ਤਾਂ ਪਰਮੇਸ਼ਰ ਤੁਹਾਨੂੰ ਬਰਕਤ ਦੇਵੇਗਾ। ਉਹਦੇ ਨਾਲ ਪਿਆਰ ਨਹੀਂ ਕਰੋਗੇ ਤਾਂ ਸ਼ਰਾਪ, ਹਰ ਤਰ੍ਹਾਂ ਦੀਆਂ ਲਾਹਨਤਾਂ ਕਿਸੇ ਵੀ ਇਨਸਾਨ ਦੇ ਜੀਵਨ ਦੇ ਉੱਤੇ ਆ ਸਕਦੀਆਂ ਹਨ। ਇਸ ਲਈ ਆਪਣੇ ਜੀਵਨ ਨੂੰ ਗੰਭੀਰਤਾ ਦੇ ਨਾਲ ਬੜੇ ਸੋਚ ਸਮਝ ਕੇ ਗੁਜ਼ਾਰੋ, ਤਾਂ ਕਿ ਸ਼ੈਤਾਨ ਦਾ ਤੁਹਾਡੇ ਉੱਤੇ ਕੋਈ ਦਾਅ ਪੇਚ ਨਾ ਚੱਲ ਸਕੇ। ਤੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਧੋਖਾ ਨਾ ਖਾਓ, ਕਿਉਂਕਿ ਜਿਹੜੀ ਬੁਰੀ ਸੰਗਤ ਆ, ਚੰਗੀ ਸੰਗਤ ਨੂੰ ਵਿਗਾੜ ਕੇ ਨਾਸ਼ ਦੇ ਰਾਹ ਵੱਲ ਲੈ ਜਾਂਦੀ ਆ। ਔਰ ਇਵੇਂ ਹੀ ਸ਼ਮਸ਼ੂਨ ਦੀ ਜ਼ਿੰਦਗੀ ਦੇ ਵਿੱਚ ਹੋਇਆ, ਜਿਹੜਾ ਇੱਕ ਬੜਾ ਤਾਕਤਵਰ ਸੀ, ਉਹਨੂੰ ਇੱਕ ਔਰ ਦਲੀਲਾ ਨਾਂ ਦੀ ਔਰਤ, ਜਿਹਦੇ ਨਾਂ ਦਾ ਅਰਥ ਹੈ ਕਮਜ਼ੋਰ, ਜਿਹਦੇ ਨਾਂ ਦਾ ਅਰਥ ਹੈ ਨਾਜ਼ੁਕ, ਇੱਕ ਬੜੇ ਵੱਡੇ ਬਲਵਾਨ ਇਨਸਾਨ ਨੂੰ ਇੱਕ ਆਮ ਨਾਜ਼ੁਕ ਔਰਤ ਨੇ ਉਹਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ। ਸ਼ੈਤਾਨ ਜਦੋਂ ਵੀ ਤੁਹਾਡੇ ਕੋਲ ਆਉਂਦਾ ਹੈ, ਉਹ ਛੋਟੇ ਜਿਹੇ ਕੰਮ ਦੇ ਦੁਆਰਾ ਆਉਂਦਾ ਹੈ, ਉਹ ਛੋਟੇ ਜਿਹੇ ਪਾਪ ਦੇ ਦੁਆਰਾ, ਛੋਟੀ ਜਿਹੀ ਗਲਤੀ ਦੇ ਦੁਆਰਾ ਆਉਂਦਾ ਹੈ, ਉਹ ਛੋਟੇ ਜਿਹੇ ਕਿਸੇ ਇਨਸਾਨ ਦੇ ਦੁਆਰਾ ਆਉਂਦਾ ਹੈ। ਇਸ ਲਈ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਹਰੇਕ ਆਤਮਾ ਨੂੰ ਪਰਖੋ ਕਿ ਉਹ ਪਰਮੇਸ਼ਰ ਦੇ ਵੱਲੋਂ ਹੈ ਜਾਂ ਨਹੀਂ। ਅਗਰ ਆਤਮਾ ਦੀ ਪਛਾਣ ਤੁਹਾਨੂੰ ਆ ਗਈ, ਸ਼ੈਤਾਨ ਦਾ ਕੋਈ ਵੀ ਦਾਅ ਪੇਚ ਤੁਹਾਡੇ 'ਤੇ ਕਦੇ ਵੀ ਨਹੀਂ ਚੱਲੇਗਾ। ਸ਼ੈਤਾਨ ਤੁਹਾਡੇ ਉੱਤੇ ਹਮਲਾ ਨਹੀਂ ਕਰ ਸਕੇਗਾ। ਸ਼ੈਤਾਨ ਤੁਹਾਡੀ ਜ਼ਿੰਦਗੀ ਨੂੰ ਤਬਾਹ ਨਹੀਂ ਕਰ ਸਕੇਗਾ। ਇਸ ਲਈ ਜਿਹੜੇ ਲੋਕ ਪ੍ਰਭੂ ਤੋਂ ਦੂਰ ਹੈ, ਉਹ ਇਸ ਵਚਨਾਂ ਦੇ ਉੱਤੇ ਗੌਰ ਕਰਨ ਔਰ ਆਪਣੀ ਜ਼ਿੰਦਗੀ ਨੂੰ ਨਾਸ਼ ਹੋਣ ਤੋਂ ਬਚਾ ਸਕਦੇ ਆ, ਕਿਉਂਕਿ ਪਰਮੇਸ਼ਰ ਦਾ ਮਸਹ ਬਚਾਉਂਦਾ ਹੈ, ਪਰਮੇਸ਼ਰ ਦੀ ਕਿਰਪਾ ਲੋਕਾਂ ਨੂੰ ਆਜ਼ਾਦ ਕਰਦੀ ਹੈ। ਇਸ ਲਈ ਆਪਣੀਆਂ ਜ਼ਿੰਦਗੀਆਂ ਦੇ ਉੱਤੇ ਧਿਆਨ ਦਿਓ, ਆਪਣੇ ਆਪ ਦੇ ਲਈ, ਪਰਿਵਾਰਾਂ ਦੇ ਲਈ ਬਰਕਤ ਦਾ ਕਾਰਨ ਬਣੋ।
ਪ੍ਰਭੂ ਦੇ ਇਸ ਵਚਨ ਸੁਣਾਏ ਗਏ ਉਹਦੇ ਉੱਤੇ ਬਹੁਤ ਵੱਡੀ ਆਸ਼ੀਸ਼ ਹੋਵੇ। ਆਮੀਨ।